ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਆ ਭਾਜੀ।
ਆਹ ਸੱਟਾਂ ਲੱਗੀਆਂ, ਸਿਵਲ ਹਸਪਤਾਲ ਆਏ ਆ, ਕੀ ਮਾਮਲਾ ਭਾਈ ਸਾਰਾ?
ਇਹ ਭਾਜੀ, ਮੈਂ ਮੁੰਡੇ ਤੋਂ ਪੈਸੇ ਲੈਣੇ ਸੀਗੇ ਇੱਕ ਤੋਂ, 17,000 ਰੁਪਿਆ। ਤੇ ਕੱਲ ਮੈਨੂੰ ਟੱਕਰਿਆ ਸੀਗਾ, ਮੈਨੂੰ ਕਹਿੰਦਾ ਤੈਨੂੰ ਮਹੀਨੇ ਤੱਕ ਮੈਂ ਪੈਸੇ ਦੇ ਦੂੰਗਾ। ਤੇ ਕੱਲ ਵੀ ਚਾਰ ਪੰਜ ਜਣੇ ਨਾਲ ਲੈ ਕੇ ਆਇਆ ਸੀ ਆਪਣੇ। ਤੇ ਕੱਲ ਇੱਦੇ ਮੇਰੇ ਨਾਲ ਉਹਦੇ ਨਾਲ ਹੱਥੋਂ ਪਾਈ ਹੋਈ ਆ ਤੇ ਚਲ ਗਿਆ। ਅੱਜ ਮੈਨੂੰ ਕੱਲਾ ਆਇਆ, ਘਰੇ ਆ ਗਿਆ, ਮੈਨੂੰ ਬਾਜ ਮਾਰੀ ਆ। ਮੈਨੂੰ ਵਾਅਦਾ ਕਰਕੇ ਗਿਆ ਸੀ ਕਿ ਤੈਨੂੰ ਮੈਂ ਪੈਸੇ ਦੇ ਦੂੰਗਾ। ਮੈਂ ਕਿਹਾ ਚੱਲ ਪੈਸੇ ਦੇਣ ਆਇਆ ਹੋਊਗਾ। ਮੈਂ ਆਪਣੇ ਨਿਆਣਿਆਂ ਦੇ ਕੋਲ ਬੈਠਾ ਸੀਗਾ ਘਰ, ਕੱਲਾ ਸੀਗਾ। ਤੇ ਘਰੇ ਆਇਆ ਸਿੱਧਾ, ਮੈਨੂੰ ਬਾਜ ਮਾਰੀ ਉਹਨੇ, ਕਹਿੰਦਾ ਮਾੜੀ ਜੀ ਗੱਲ ਸੁਣੀ ਇੱਧਰ ਆ ਕੇ। ਤੇ ਜਿੱਦਾਂ ਹੀ ਮੈਂ ਬਾਹਰ ਗਿਆ ਆ, ਨਾਲ ਹੀ 8-9 ਜਾਣੇ ਮੈਨੂੰ ਪੈ ਗਏ ਆ।
ਕਾਹਦੇ ਪੈਸੇ ਲੈਣੇ ਤੁਸੀਂ?
ਭਾਜੀ, ਉੱਤੋਂ ਮੈਨੂੰ ਪੈਸੇ ਦਿੱਤੇ ਹੋਏ ਸੀਗੇ ਉਹਨੂੰ 17,000 ਰੁਪਏ।
ਮਤਲਬ ਉਧਾਰੇ ਦਿੱਤੇ ਸੀ?
ਹਾਂਜੀ, ਉਧਾਰੇ ਦਿੱਤੇ ਹੋਏ ਸੀ।
ਕੈਸ਼ ਹੀ ਦਿੱਤੇ, ਕੈਸ਼ ਹੀ?
ਹਾਂਜੀ, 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 ਮਤਲਬ ਦੋ ਵਾਰੀ ਕਰਕੇ ਦਿੱਤੇ ਸੀਗੇ ਉਹਨੂੰ।
ਕੌਣ ਆ ਵਿਅਕਤੀ, ਕੋਈ ਨਾਮ ਵਗੈਰਾ ਪਤਾ?
ਇੱਕ ਮੁੰਡਾ ਪਲਾਈ ਗੇਟ ਦਾ ਆਰੀ ਆ ਤੇ ਇੱਕ ਮੁੰਡਾ ਕੇਸ਼ਵ ਆ, ਬਾਕੀ 7-8 ਜਾਣੇ ਅਣਪਛਾਤੇ ਆ ਭਾਜੀ।
ਕੀ ਸੁਣਾਓਗੇ ਜਿਹੜਾ ਹੱਥ ਮਾਰਿਆ ਤੁਹਾਡੇ, ਕੀ ਕਾਹਦੇ ਨਾਲ ਵਾਰ ਕੀਤਾ?
ਆ ਭਾਜੀ, ਆ ਦੋ ਕੜੇ ਆ ਮੇਰੇ ਕੋਲ, ਉਹ ਮੇਰੇ ਕੋਲ ਛੱਡ ਗਏ ਸੀਗੇ, ਮਤਲਬ ਮੈਂ ਖੋਲੇ ਸੀਗੇ, ਮਾਰਦੇ ਸੀਗੇ, ਮਤਲਬ ਆਪਣੀ ਸੇਫਟੀ ਵਾਸਤੇ ਮੈਂ ਉਸ ਤੋਂ ਪਹਿਲਾਂ ਕੜੇ ਖੋਲੇ ਸੀ, ਜਦੋਂ ਮਾਰ ਦਿੱਤੇ ਉਸ ਤੋਂ ਬਾਅਦ ਖੋਲੇ ਸੀਗੇ ਮੈਂ। ਤੇ ਇੱਕ ਬੇਸਬਾਲ ਆ, ਉਹ ਘਰ ਪਿਆ ਆ, ਘਰਦਿਆਂ ਨੇ ਰੱਖਿਆ ਸੀਗਾ। ਮੈਨੂੰ ਫਟਾਫਟ ਤਾਂ ਲੈ ਕੇ ਆਏ ਤੇ ਮੇਰੇ ਖੂਨ ਬਹੁਤ ਜ਼ਿਆਦਾ ਮਤਲਬ ਚੋਂਦਾ ਪਿਆ ਆ।
ਨਾਲੇ ਕਹਿੰਦਾ ਤੂੰ ਇੱਕ ਮਹੀਨੇ ਬਾਅਦ ਪੈਸੇ ਦੇਣੇ ਜੀ, ਫਿਰ ਉਹ ਸਵੇਰੇ ਮਾਮਲਾ ਹੁਣ ਤੇਰੇ ਘਰ ਕਿੱਦਾਂ?
ਕਿੰਨੇ ਕੁ ਵਜੇ ਦੀ ਗੱਲ ਹੈ?
ਮੇਰੇ ਕੋਲ ਤਾਂ ਆਇਆ ਜੀ, ਮੈਂ ਕਿਹਾ ਕੀ ਪਤਾ ਥੋੜੇ ਬਹੁਤੇ ਪੈਸੇ ਦੇਣ ਆਇਆ ਹੋਵੇ, ਮੈਂ ਤਾਂ ਗਿਆ ਸੀਗਾ ਉਹਦੇ ਕੋਲ ਘਰ ਦੇ ਬਾਹਰ। ਮੈਂ ਤਾਂ ਆਪਣੇ ਨਿਆਣਿਆਂ ਦੇ ਕੋਲ ਬੈਠਾ ਸੀ ਭਾਜੀ, ਵਿਆਹਿਆ ਬਰਾ ਬੰਦਾ ਆ, ਕੰਮ ਕਰਦਾ ਆ ਮੈਂ ਆਪਣੇ ਨਿਆਣਿਆਂ ਕੋਲ ਬੈਠਾ ਸੀ, ਠੀਕ ਆ। ਇਹਨੇ ਬਾਜ ਮਾਰੀ ਆ ਮੈਨੂੰ, ਮੈਂ ਕਿਹਾ ਮੈਂ ਆਇਆ 2 ਮਿੰਟ।
ਕਿਹਨੇ ਆਵਾਜ਼ ਮਾਰੀ?
ਆਰੀ ਆ ਮੁੰਡਾ ਪਲਾਈ ਗੇਟ ਦਾ।
ਪੈਸੇ ਉਹਨੂੰ ਦਿੱਤੇ ਸੀ?
ਹਾਂਜੀ, ਪੈਸੇ ਉਹਨੂੰ ਦਿੱਤੇ ਸੀ।
ਕਿਹੜਾ ਮਹੱਲਾ ਪੈਂਦਾ ਤੁਹਾਡਾ?
ਮੇਰਾ ਪਲਾਈ ਗੇਟ ਭਾਜੀ।
ਡੈਡੀ ਨਾਂ ਕੀ ਹੈ?
ਸੁਨੀਲ ਕੁਮਾਰ।
ਕਦੋਂ ਹੋਈ ਹੈ ਲੜਾਈ ਭਾਜੀ ਇਹ?
ਆ ਭਾਜੀ, ਅੱਧਾ ਪੌਣਾ ਘੰਟਾ ਪਹਿਲਾਂ।
ਤੇ ਜਿਹੜੇ ਪੈਸੇ ਦਿੱਤੇ ਸੀ ਵਰਤਣ ਨੂੰ ਜਾਂ ਵਿਆਜੂ ਦਿੱਤੇ ਸੀਗੇ?
ਉਹ ਉਦਾਂ ਦਿੱਤੇ ਸੀਗੇ ਭਾਜੀ, ਯਾਰੀ ਦੋਸਤੀ 'ਚ ਕਹਿ ਲਓ।
ਤੁਹਾਡਾ ਕਾਹਦਾ ਕੰਮ ਆ?
ਮੇਰਾ ਆਪਣਾ ਭਾਜੀ ਉਹ ਹੈਲਪਰ ਦੀ ਜੋਬ ਕਰਦਾ ਮੈਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਭਾਜੀ, ਮੇਰੇ ਜਿਹੜੀਆਂ ਸੱਟਾਂ ਲੱਗੀਆਂ ਆ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ ਵੱਧ ਤੋਂ ਵੱਧ।
ਠੀਕ ਹੈ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਰਾਜ ਰਾਣੀ।
ਤੇ ਸਿਵਲ ਹਸਪਤਾਲ ਆਏ ਆ ਬੇਟੇ ਨੂੰ ਲੈ ਕੇ, ਕੀ ਮਾਮਲਾ ਜੀ ਇਹ?
ਇਹ ਮਾਮਲਾ ਵੀ ਤੇ ਜਿੱਦਾਂ ਮੈਂ ਘਰ ਆਨੀ ਸੀ ਤੇ ਮੈਨੂੰ ਬਾਹਰੋਂ ਪਤਾ ਲੱਗਾ ਵਾ ਕਿ ਮੇਰੇ ਮੁੰਡੇ ਨੂੰ ਕੁੱਟ ਸੁੱਟਿਆ। ਮੈਂ ਤਾਂ ਨੱਠੀ ਨੱਠੀ ਆਈ ਦਾ ਉਹਦਾ ਬੱਚੇ ਕੋਲੋਂ, ਇਹ ਖੂਨੋਂ ਖੂਨ ਹੋਇਆ ਪਿਆ ਸੀ।
ਇਹ ਲੜਾਈ ਮਾਤੇ ਘਰੇ ਹੋਈ ਜਾਂ ਕਿਤੇ ਬਾਹਰ ਹੋਈ ਆ?
ਬਾਹਰ ਕੋਨੇ ਤੇ ਕੋਈ ਹੋਈ ਆ, ਜੱਟਾਂ ਦੇ ਘਰ ਦੇ ਕੋਲ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਲੜਾਈ ਹੋਈ ਆ? ਜਾਂ
ਮੈਨੂੰ ਬਾਹਰੋਂ ਭਈਆਂ ਨੇ ਦੱਸਿਆ ਸੀ।
ਕੀ ਲੜਾਈ ਦਾ ਪਤਾ ਲੱਗਿਆ, ਕੀ ਕਾਰਨ ਕੀ ਹੈ?
ਹਾਂ, ਗੱਲ ਕੋਈ ਨਹੀਂ ਮੈਨੂੰ ਪਤਾ ਲੱਗਾ। ਕੋਈ ਗੱਲ ਦਾ ਮੈਨੂੰ ਪਤਾ ਨਹੀਂ ਲੱਗਾ। ਕਹਿੰਦਾ, ਆਂਟੀ, ਤੁਹਾਡੇ ਕਾਕੇ ਦਾ ਸਿਰ ਫਟ ਗਿਆ ਵਾ। ਮੈਂ ਕੀ ਹੋਇਆ ਕੀ ਹੈ? ਮੈਂ ਤਾਂ ਰੋਂਦੀ ਰੋਂਦੀ ਘਰ ਨੂੰ ਆ ਗਈ।
ਤੇ ਇਹਨਾਂ ਨੂੰ ਸਿਵਲ ਹਸਪਤਾਲ ਤੁਸੀਂ ਲੈ ਕੇ ਆਏ ਆ?
ਨਹੀਂ, ਸਿਵਲ ਹਸਪਤਾਲ ਮੈਂ ਨਹੀਂ ਲੈ ਕੇ ਆਈ।
ਕਿੰਨੀ ਕੁ ਉਮਰ ਹੈ ਬੇਟੇ ਦੀ?
ਬੇਟੇ ਦੀ 32 ਸਾਲ ਹੈਗੀ ਹੈ।
ਠੀਕ ਹੈ ਜੀ।
ਜੇ ਭਾਲ ਕੋਲ ਜੇ ਮੈਂ ਹੁਣ ਬੱਚਾ ਹੁਣ ਕੰਮ ਤੇ ਜਾਂਦਾ ਵਾ, ਮੈਨੂੰ ਖਤਰਾ ਵਾ ਇਹਨਾਂ ਬੱਚੇ ਨੂੰ ਮੁੜ ਕੇ ਨਾ ਕੋਈ ਮਾਰੇ।
ਕੀ ਮੰਗ ਕਰਦੇ ਆ ਤੁਸੀਂ ਪ੍ਰਸ਼ਾਸਨ ਤੋਂ?
ਇਹ ਮੈਂ ਮੰਗ ਕਰਦੀ ਉਹਨਾਂ ਦੀ ਕਾਰਵਾਈ ਕੀਤੀ ਜਾਵੇ। ਪਾਲਕ ਮੈਨੂੰ ਮੇਰੇ ਮੁੰਡੇ ਤੇ ਵੀ ਹੈਗਾ ਵਾ, ਮੁੜ ਕੇ ਦੇਖਭਾਲ ਕਰਨ ਵਾਲਾ ਕੋਈ ਨਹੀਂ ਮਗਰ, ਤੇ ਬੱਚੇ ਨੂੰ ਕੌਣ ਦੇਖੂਗਾ ਮਗਰ?
ਠੀਕ ਆ।